ਅੰਮ੍ਰਿਤਸਰ ਸਥਿਤ I I M campus ਦੇ ਵਿੱਚ ਇੱਕ ਨਿਹੰਗ ਵੱਲੋਂ ਹੰਗਾਮਾ ਖੜਾ ਕਰ ਦਿੱਤਾ। ਗੇਟ ਤੇ ਪਹਿਲਾਂ ਸੁਰੱਖਿਆ ਕਰਮਚਾਰੀ ਨੂੰ ਕੁੱਟਿਆ, ਫਿਰ ਹੱਥ 'ਚ ਤਲਵਾਰ ਲਹਿਰਾ- ਲਹਿਰਾਉਂਦੇ ਹੋਏ ਵਿਦਿਆਰਥੀਆਂ ਨੂੰ ਵੀ ਧਮਕੀ ਦਿੱਤੀ ਕਿ ਅਗਰ ਕਿਸੇ ਨੇ ਸਿਗਰਟ ਪੀਤੀ ਤਾਂ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ। ਇਸ ਤੋਂ ਬਾਅਦ ਕੁਝ ਵਿਦਿਆਰਥੀਆਂ ਨੇ ਉੱਥੇ ਵੀਡੀਓ ਬਣਾਈ ਤੇ ਫਿਰ ਸੰਬੰਧਿਤ ਅਧਿਆਪਕਾਂ ਨੂੰ ਤੇ ਪੁਲਿਸ ਨੂੰ ਸੂਚਿਤ ਕੀਤਾ ਤੇ ਹੁਣ ਉੱਥੇ ਡਰ ਦਾ ਮਾਹੌਲ ਆ। ਪੂਰਾ ਮਸਲਾ ਕੀ ਆ ਤੇ ਆਖਰ ਕਿਉਂ ਇਹ ਕਾਂਡ ਸਾਹਮਣੇ ਆਇਆ, ਇਸ ਦੀ ਜਿਹੜੀ ਆ ਵਿਸਤਾਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਗੱਲ ਅੰਮ੍ਰਿਤਸਰ ਦੀ ਆ। ਅੰਮ੍ਰਿਤਸਰ ਦੇ ਵਿੱਚ ਨਾਮੀ ਸੰਸਥਾ I I M, ਉਹਦੇ ਕੈਂਪਸ ਦੇ ਵਿੱਚ ਇੱਕ ਨਿਹੰਗ ਸਿੰਘ, ਨੌਜਵਾਨ ਨਿਹੰਗ ਅੰਦਰ ਵੜ ਗਿਆ। ਪਹਿਲਾਂ ਦੱਸਿਆ ਜਾ ਰਿਹਾ, ਇਲਜ਼ਾਮ ਲੱਗੇ ਨੇ ਕਿ ਸੁਰੱਖਿਆ ਗਾਰਡ ਨੂੰ ਕੁੱਟਿਆ ਗਿਆ, ਉਸ ਤੋਂ ਬਾਅਦ ਹੱਥ 'ਚ ਤਲਵਾਰ ਲਹਿਰਾਉਂਦੇ ਹੋਏ ਐਂਟਰ ਕਰ ਗਿਆ ਤੇ ਫਿਰ ਜਿਹੜੇ ਵਿਦਿਆਰਥੀ ਸਿਗਰਟ ਪੀਂਦੇ ਨੇ ਉਹਨਾਂ ਨੂੰ ਧਮਕੀ ਦਿੱਤੀ ਹੈ ਕਿ ਅਗਰ ਕਿਸੇ ਨੇ ਅੱਜ ਤੋਂ ਬਾਅਦ ਸਿਗਰਟ ਪੀਤੀ ਤਾਂ ਉਹਦਾ ਹੱਥ ਵੱਢ ਦਿੱਤਾ ਜਾਊਗਾ। ਅੰਮ੍ਰਿਤਸਰ ਜਿਹੜਾ Indian Institute of Management campus ਆ, ਜਿੱਥੇ ਅੱਜ ਖਬਰ ਸਾਹਮਣੇ ਆਈ ਹੈ ਕਿ ਇੱਕ ਨਿਹੰਗ ਸਿੰਘ ਨੇ ਜਾ ਕੇ ਇੰਨਾ ਜ਼ਿਆਦਾ ਹੰਗਾਮਾ ਕਰ ਦਿੱਤਾ, ਨੰਗੀ ਤਲਵਾਰ ਕਰਕੇ ਉਹਨੇ ਕੈਂਪਸ ਦੇ ਵਿੱਚ ਲਹਿਰਾਉਣੀ ਸ਼ੁਰੂ ਕਰਤੀ ਤੇ ਫਿਰ ਕੁਝ ਵਿਦਿਆਰਥੀ ਤੇ ਟੀਚਰਾਂ ਨੂੰ ਵੀ ਧਮਕੀ ਦਿੱਤੀ ਕਿ ਅੱਜ ਤੋਂ ਬਾਅਦ ਅਗਰ ਕਿਸੇ ਨੇ ਵੀ ਸਿਗਰਟ ਪੀਤੀਆਂ ਤੇ ਉਹਦੇ ਜਿਹੜੇ ਨੇ ਹੱਥ ਕੱਟ ਦਿੱਤਾ ਜਾਊਗਾ, ਫਿਰ ਉਹ ਖੁਦ ਜ਼ਿੰਮੇਵਾਰ ਹੋਊਗਾ। ਇਸ ਤੋਂ ਬਾਅਦ ਸਮੁੱਚਾ ਕੈਂਪਸ ਡਰ ਗਿਆ ਔਰ ਡਰੇ ਹੋਏ ਵਿਦਿਆਰਥੀਆਂ ਨੇ ਇੱਕ ਚੁੱਪ ਚਪੀਤੇ ਕਰਕੇ ਵੀਡੀਓ ਵੀ ਸ਼ੇਅਰ ਕਰ ਦਿੱਤੀ ਆ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ I I M ਪ੍ਰਸ਼ਾਸਨ ਉਹ ਹਰਕਤ ਵਿੱਚ ਆ ਗਿਆ ਤੇ ਪੁਲਿਸ ਨੇ ਹੁਣ ਕੋਲੋਂ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। ਇਹ ਅਸਲ ਦੇ ਵਿੱਚ ਘਟਨਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨੇੜੇ I I M Amritsar ਦੇ ਜਿਹੜਾ ਕੈਂਪਸ ਆ ਉੱਥੇ ਵਾਪਰੀ ਆ। ਵੀਡੀਓ ਕੁਝ ਦਿਨ ਪਹਿਲਾਂ ਸ਼ਾਮੀ ਛੇ ਵਜੇ ਦੇ ਕਰੀਬ ਦੱਸੀ ਜਾ ਰਹੀ ਹੈ, ਜਦੋਂ ਵਿਦਿਆਰਥੀਆਂ ਨੂੰ ਸੰਸਥਾ ਕੈਂਪਸ ਤੋਂ ਹੋਟਲ ਵਿੱਚ ਸ਼ਿਫਟ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਇੱਕ ਸਿੱਖ ਨਿਹੰਗ, ਜਿਹੜਾ ਨਿਹੰਗਾਂ ਵਰਗਾ ਬਾਣਾ ਪੈ ਉਹਨੇ ਪਾਇਆ ਹੋਇਆ ਸੀ ਤੇ ਹੱਥ 'ਚ ਤਲਵਾਰ ਲੈ ਕੇ ਕੈਂਪਸ ਦੇ ਵਿੱਚ ਵੜ ਗਿਆ। ਉੱਥੇ ਕੁਝ I I M campus ਦੇ ਵਿੱਚ ਹਾਜ਼ਰ ਵਿਦਿਆਰਥੀਆਂ ਦਾ ਕਹਿਣਾ ਕਿ ਨਿਹੰਗ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਗੇਟ ਤੇ ਖੜੇ ਸੁਰੱਖਿਆ ਗਾਰਡ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹਨੇ ਤਲਵਾਰ ਲਹਿਰਾਉਂਦੇ ਹੋਏ ਫਿਰ ਕੈਂਪਸ ਦੇ ਵਿੱਚ ਵੜ ਗਿਆ ਤੇ ਕੈਂਪਸ ਵਿੱਚ ਉਹਨੇ ਹਰ ਇੱਕ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਇੱਕ ਉਹ ਬੱਸ ਦੇ ਵਿੱਚ ਚੜ੍ਹ ਗਿਆ, ਜਿੱਥੇ ਉਹਨੇ ਸਟੂਡੈਂਟ, ਸਟਾਫ ਅਤੇ ਬੱਸ ਚਾਲਕ ਨੂੰ, ਬੱਸ ਡਰਾਈਵਰ ਨੂੰ ਧਮਕਾਇਆ। ਉੱਥੇ ਕੁਝ ਵਿਦਿਆਰਥੀਆਂ ਨੇ ਕਿਹਾ ਕਿ ਉਹ ਸਟਾਫ ਕੈਂਪਸ ਦੇ ਅੰਦਰ ਕਿਹਾ ਕਿ ਕੋਈ ਸਿਗਰਟ ਨਹੀਂ ਪੀ ਸਕਦਾ, ਇਸ ਲਈ ਸਟੂਡੈਂਟ ਕੈਂਪਸ ਦੇ ਬਾਹਰ ਜਾ ਕੇ ਸਿਗਰਟ ਪੀਂਦੇ ਨੇ। ਇਸ ਨੂੰ ਲੈ ਕੇ ਹੀ ਨਿਹੰਗ ਸਿੰਘ ਨੂੰ ਇਤਰਾਜ਼ ਸੀ ਤੇ ਨਿਹੰਗ ਸਿੰਘ ਨੇ ਬੱਸ 'ਚ ਵੜ ਕੇ ਖੜੇ ਹੋ ਕੇ ਸਿਗਰਟ ਪੀਣ ਵਾਲੇ ਵਿਦਿਆਰਥੀਆਂ ਦੇ ਹੱਥ ਕੱਟਣ ਦੀ ਧਮਕੀ ਦੇ ਦਿੱਤੀ। ਉਹਨਾਂ ਨੇ ਬੱਸ ਡਰਾਈਵਰ ਨੂੰ ਵੀ ਕਿਹਾ ਕਿ ਇੱਕ ਵਾਰ ਇਹਨਾਂ ਸਾਰੇ ਵਿਦਿਆਰਥੀਆਂ ਨੂੰ ਸਮਝਾ ਦਿਓ, ਕਿ ਅਗਰ ਅੱਜ ਤੋਂ ਬਾਅਦ ਕੋਈ ਵੀ ਵਿਦਿਆਰਥੀ ਜਾਂ ਸਟਾਫ ਵਾਲਾ ਉਸ ਨੂੰ ਬਾਹਰ ਸਿਗਰਟ ਪੀਂਦੇ ਦਿਖਾਈ ਦਿੱਤਾ ਤਾਂ ਫਿਰ ਉਹਨਾਂ ਦੇ ਉਹ ਖੁਦ ਹੀ ਜ਼ਿੰਮੇਵਾਰ ਹੋਣਗੇ। ਅਗਰ ਜਿੰਨੇ ਵੀ ਸਿਗਰਟ ਪੀਂਦੇ ਮੈਨੂੰ ਦਿਖਾਈ ਦਿੱਤਾ ਤਾਂ ਫਿਰ ਉਹਦੇ ਨਾਲ ਬੁਰਾ ਵਿਵਹਾਰ ਪੇਸ਼ ਕੀਤਾ ਜਾਊਗਾ। ਇਸ ਘਟਨਾ ਤੋਂ ਬਾਅਦ I I M campus ਦੇ ਵਿੱਚ ਵਿਦਿਆਰਥੀਆਂ ਦੇ ਵਿੱਚ ਡਰ ਦਾ ਮਾਹੌਲ। ਸਟੂਡੈਂਟ ਨੇ ਕੁਝ ਦਿਨ ਕੈਂਪਸ ਦੇ ਬਾਹਰ ਨਾ ਨਿਕਲਣ ਦਾ ਫੈਸਲਾ ਕੀਤਾ। ਇਹਨਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਵੀ ਧਮਕਾਉਣ ਵਾਲੇ ਨਿਹੰਗ ਦੇ ਖਿਲਾਫ ਐਕਸ਼ਨ ਲੈਣ ਦੀ ਵੀ ਗੱਲ ਕੀਤੀ ਆ। ਉਧਰ I I M campus ਦੇ ਅੰਦਰ ਜੋ ਸਟੂਡੈਂਟ ਅਫੇਅਰ ਕੰਸਲਟੈਂਟ ਆਫੀਸਰ ਨੇ ਤਾਰਿਤ ਕੁਮਾਰ ਮੰਡਲ ਨੇ ਜਾਣਕਾਰੀ ਦਿੱਤੀ ਕਿ ਕੈਂਪਸ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਕੈਂਪਸ ਦੇ ਅੰਦਰ ਸੁਰੱਖਿਆ ਕਰਮਚਾਰੀਆਂ ਦੀ ਸੰਖਿਆ ਵਧਾਈ ਜਾ ਚੁੱਕੀ ਹੈ ਔਰ ਦੂਜੇ ਪਾਸੇ ਇਸ ਮਸਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੂੰ ਵੀ ਸ਼ਿਕਾਇਤ ਕਰ ਦਿੱਤੀ ਗਈ ਹੈ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਵਿਦਿਆਰਥੀਆਂ ਦਾ ਇਹ ਮੰਨਣਾ ਹੈ ਕਿ ਕਈ ਜਿਹੜੇ ਲੋਕ ਨੇ ਵਿਦਿਆਰਥੀ, ਉਹ ਜ਼ਰੂਰ ਸਿਗਰਟ ਜਾਂ ਸ਼ਰਾਬ ਪੀਂਦੇ ਨੇ, ਕੈਂਪਸ ਦੇ ਅੰਦਰ ਅਲਾਊਡ ਨਹੀਂ ਆ, ਤੇ ਕੁਝ ਜਦੋਂ ਬਾਹਰ ਆ ਕੇ ਸਿਗਰਟ ਪੀਂਦੇ ਨੇ ਤੇ ਨਿਹੰਗ ਸਿੰਘ ਨੂੰ ਉਸ ਤੇ ਉਹਨਾਂ ਲੋਕਾਂ ਤੇ ਚਿੜ, ਜਿਸ ਤੋਂ ਬਾਅਦ ਉਸ ਨਿਹੰਗ ਨੇ ਇਹ ਐਕਸ਼ਨ ਕਰਨ ਦਾ ਫੈਸਲਾ ਕੀਤਾ। ਇਹ ਵੀ ਇਲਜ਼ਾਮ ਲੱਗੇ ਨੇ ਕਿ ਉਹ ਸਭ ਤੋਂ ਪਹਿਲਾਂ ਜਦੋਂ ਗੇਟ ਤੇ ਆਇਆ, ਗੇਟ ਤੇ ਸਿਕਿਉਰਿਟੀ ਗਾਰਡ ਖੜਿਆ ਸੀ, ਉਹਨੂੰ ਕੁੱਟਿਆ ਬੁਰੀ ਤਰ੍ਹਾਂ। ਉਸ ਤੋਂ ਬਾਅਦ ਉਹਨੇ ਤਲਵਾਰ ਲਹਿਰਾਉਂਦੇ ਹੋਏ ਜੋ ਵੀ ਰਾਸਤੇ ਦੇ ਵਿੱਚ ਵਿਦਿਆਰਥੀ ਦੇਖਿਆ, ਉਹਨੂੰ ਵੀ ਇਹ ਧਮਕੀ ਦਿੱਤੀ ਕਿ ਅੱਜ ਤੋਂ ਬਾਅਦ ਕੋਈ ਵੀ ਸਿਗਰਟ ਨਹੀਂ ਪੀਏਗਾ। ਇਸ ਤੋਂ ਬਾਅਦ ਜਿਹੜੀ ਬੱਸ ਕੈਂਪਸ ਤੋਂ ਹੋਸਟਲ ਜਾ ਰਹੀ ਸੀ, ਉਸ ਬੱਸ ਦੇ ਵਿੱਚ ਚੜ੍ਹ ਗਿਆ, ਜਿਸ ਤੋਂ ਬਾਅਦ ਉੱਥੇ ਵੀ ਉਹਨੇ ਡਰਾਈਵਰ ਸਮੇਤ ਸਾਰੇ ਬੱਸ ਵਿੱਚ ਹਾਜ਼ਰ ਵਿਦਿਆਰਥੀ ਤੇ ਸਟਾਫ ਨੂੰ ਕਿਹਾ ਕਿ ਜੋ ਵੀ ਸਿਗਰਟ ਪੀਏਗਾ ਉਸ ਨਾਲ ਫਿਰ ਬੁਰਾ ਵਿਵਹਾਰ ਕੀਤਾ ਜਾਊਗਾ। ਦੇਖਦੇ ਕਿ ਨਿਹੰਗ ਸਿੰਘ ਕੌਣ, ਇਹਦਾ ਪਿਛੋਕੜ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਉਹਦਾ ਚਿਹਰਾ ਦਿਖਾਈ ਦੇ ਰਿਹਾ ਤੇ ਪੁਲਿਸ, ਅੰਮ੍ਰਿਤਸਰ ਪੁਲਿਸ ਇਸ ਮਾਮਲੇ ਦੇ ਵਿੱਚ ਹਰਕਤ ਵਿੱਚ ਆ ਗਈ ਹੈ। ਲੇਕਿਨ ਫਿਲਹਾਲ ਮੁਕੱਦਮਾ ਦਰਜ ਨਹੀਂ ਕੀਤਾ ਗਿਆ ਤੇ ਨਾ ਹੀ ਇਸ ਨਿਹੰਗ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਹਨਾਂ ਕਾਨੂੰਨ ਤੋੜਿਆ, ਸ਼ਰੇਆਮ ਧਮਕੀ ਦਿੱਤੀ ਹੈਗੀ ਆ ਔਰ ਵਿਦਿਆਰਥੀਆਂ ਦੇ ਵਿੱਚ ਭੈ ਦਾ ਮਾਹੌਲ ਆ। ਦੇਖਦੇ ਹਾਂ ਕਿ ਪੁਲਿਸ ਕਦੋਂ ਮੁਕੱਦਮਾ ਦਰਜ ਕਰਦੀ ਆ ਤੇ ਕਦੋਂ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰਦੀ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।